ਆਪਾਂ ਮਾਈ ਦੀ ਮੂੰਹ ਚੱਕ ਕੇ ਕਿੱਥੇ ਜਾਂਦਾ ਚਲੀ ਜਾਂਦੇ ਆ ਵੀ ਪਾਈ ਆਪਾਂ ਭਰਾ ਕੀਤਾ ਇੱਥੇ ਸਾਡਾ ਹਾਲ ਕੋਣ ਪੁੱਛਦਾ ਯਾਰ ਵੀਰੋ ਸਾਰੇ ਪਹਿਲਾਂ ਤਾਂ ਪਤਾਓ ਸਾਰਿਆਂ ਦੇ ਫੋਨਾਂ 'ਚ ਗੱਲ ਤੁਹਾਨੂੰ ਦੱਸਾਂ ਯਾਰ ਇੱਦਾਂ ਫੜਾ ਹੁੰਦੀ ਆ ਹੈ ਸਾਡਾ ਸਾਰੇ ਲੋਕ ਪਾਣੀ ਚ ਰੋੜ ਚੱਲੇ ਆ ਤੇ ਸਾਡਾ ਕਿਸੇ ਨੇ ਹਾਲ ਪੁੱਛਿਆ ਆਪਾਂ ਮੂੰਹ ਚੱਕ ਕੇ ਚੱਕ ਕੇ ਕੱਢ ਸੀ ਗੇ ਬਤੀਲੇ ਤੇ ਤੁਰ ਪੈਨੇ ਆ ਜੀ ਕਦੀ ਗਾਜ਼ਾਂ ਨੂੰ ਚੱਲੇ ਆਂ ਜੀ ਕਦੀ ਉੱਥੇ ਨੂੰ ਚੱਲੇ ਆ ਪੰਜਾਬੀ ਆ ਗਏ ਓਏ ਪੰਜਾਬੀਆਂ ਨੇ ਸਾਰਾ ਠੇਕਾ ਲਿਆ ਦੁਨੀਆ ਦਾ ਸਖਤੋ ਜਦਾ ਦੇਸ਼ਿਆ ਰੁਪੀਆਂ ਦੇ ਇਹਨਾਂ ਕੋਲ ਇੰਨਾ ਪੈਸਾ ਸਾਲਿਆਂ ਕੋਲ ਕਿਸੇ ਨੇ ਪੁੱਛਿਆ ਕਿਸੇ ਇੱਕਾ ਇੱਕ ਨੇ ਵੀ ਕਿਸੇ ਨੇ ਪੈਸੇ ਦਿੱਤੇ ਕਿਸੇ ਨੇ ਉਹ ਬਾਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੇਰੀ ਵੀਡੀਓ ਉਹੀ ਲਾਈਕ ਤੇ ਸ਼ੇਅਰ ਕਰੋ ਜੋ ਚਾਹੁੰਦੇ ਆ ਸਾਡਾ ਪੰਜਾਬੀਆਂ ਦਾ ਪੈਸਾ ਸਾਡੇ ਲੋਕਾਂ ਤੇ ਲਾਇਆ ਜਾਵੇ ਯਾਰ ਰੋਣਾ ਨਿਕਲਦਾ ਤਸਵੀਰਾਂ ਦੇਖ ਕੇ ਇਹ ਚਾਕੇ ਕਟਸ਼ੀਓ ਵਕੀਲੇ ਆ ਜਾਓ ਦੀ ਗਾਲਾਂ ਨੂੰ ਚੱਲੀਆਂ ਦੀ ਸੀਰੀਏ ਨੂੰ ਚੱਲੀਆਂ ਦੀ ਰਾਗ ਨੂੰ ਚੱਲੀਆਂ ਦੀ ਵਾਪਿਸ ਚੱਕੋਗੇ ਆਪਣੇ ਲੋਕਾਂ ਨੂੰ ਸਾਰਾ ਪੰਜਾਬੀ ਲੋਕ ਸਾਈ ਹੋ ਗਏ ਆ ਤੁਸੀਂ ਉਹਨਾਂ ਤੋਂ ਕੀ ਲੈਣਾ ਸੱਤ ਦੇ ਜਿਹਾ ਉਹਨਾਂ ਦੇ ਉਨਾ ਸਾਲਿਆਂ ਕੋਲ ਥੋੜਾ ਪੈਸਾਰੀਆਂ ਕੋਲ ਆਪਣੇ ਲੋਕਾਂ ਦਾ ਆਪ ਹੀ ਦੇਖਣ ਪਹਿਲਾਂ ਆਪਣੇ ਲੋਕ ਤਾਂ ਦੇਖੋ ਪਰਲਾ ਪਾਇਆ ਹੁੰਦਾ ਵੀ ਭਾਈ ਲੋਕ ਡੇਰਿਆਂ ਤੇ ਜਾਂਦੀ ਡੇਰੇਂ ਕਿਉਂ ਨਹੀਂ ਜਾਂਣ ਡੇਰੇ ਵਾਲੇ ਲੋਕਾਂ ਨੂੰ ਸਾਰਾ ਕੁਝ ਦਿੰਦੇ ਆ ਖਾਣ ਲਈ ਦਿੰਦੇ ਆ ਰਹਿਣ ਲਈ ਦਿੰਦੇ ਆ ਮਕਾਨ ਦਿੰਦੇ ਆ ਸਾਰਾ ਕੁਝ ਦਿੰਦੇ ਆ ਲੋਕ ਡੇਰਿਆਂ ਤੇ ਕਦੇ ਨਹੀਂ ਜਾਂਣ ਤੁਸੀਂ ਮੂੰਹ ਚੱਕ ਕੇ ਕੜਸ਼ੀਆਂ ਚੱਕ ਕੇ ਤੁਰ ਪੈਨੇ ਕਿੱਥੇ ਸਾਡਾ ਕੋਈ ਲੈਣਾ ਦੇਣਾ ਨਹੀਂ ਇੱਥੇ ਹੀ ਇਹਨੇ ਨਲਕੇ ਲਵਾਤੇ ਇੱਥੇ ਆਹ ਕਰਤਾ ਜੀ ਉਹ ਭਾਈ ਮੇਰੇ ਲੋਕੋ ਅਕਲ ਕਰਾ ਪੰਪ ਦੇ ਦੇ ਵੀ ਪੰਜਾਬੀ ਭਲਾ ਕਰਨ ਵਾਲੇ ਲੋਕ ਆ ਠੀਕ ਆ ਭਲਾ ਕਰਨ ਵਾਲੇ ਮੈਨੂੰ ਆਪਣਾ ਦਾ ਭਲਾ ਕਰ ਲੋ ਮਿਲ ਤਾਂ ਮੈਂ ਤੇ ਆ ਪਿਆਰ ਦੇ ਮੇਰਾ ਬੱਸ ਨਹੀਂ ਚੱਲਦਾ ਭਰਾਓ ਮੇਰੇ ਇੱਕੋ ਹੀ ਲੰਕੇ ਨੂੰ ਮੇਰੀ ਫੇਰ ਹੋਈ ਗੱਲ ਆ ਆ ਵੀਡੀਓ ਸਾਰੇ ਪੰਜਾਬੀਆਂ ਦੇ ਫੋਨਾਂ 'ਚ ਜਾਣੀ ਚਾਹੀਦੀ ਆ ਜੋ ਦੋ ਦੋ ਦਾ ਵੀ ਸਹਿਲਾ ਪੰਜਾਬੀਆਂ ਦਾ ਦਾਸਾ ਪੰਜਾਬੀਆਂ ਤੇ ਲੱਗੇ ਉਹੀ ਵੀਡੀਓ ਲਾਈਕ ਸ਼ੇਅਰ ਕਰੋ ਬਾਕੀ ਜੋ ਚੋਣੇ ਬਾਹਰ ਖੇ ਖਾਲੀ ਚਲੋ ਸਾਡਾ ਕੋਈ ਨਾ ਆ ਯਾ ਸੂਤ ਤੇ ਦਾ ਦੇਖੋ ਦੋ ਦੋਸੋਂ ਤੋਂ ਵੱਧ ਦੇ ਹੀ ਆ ਦੁਨੀਆ 'ਚ ਕੋਈ ਆਇਆ ਸਾਡੀ ਇੱਤੋਂ ਹੀ ਆਇਆ ਕੋਈ ਇੱਕ ਬੰਦਾ ਦੱਸੋ ਇੱਕ ਬੰਦਾ ਆਇਆ ਹੁਣ ਮੈਨੂੰ ਇੱਕ ਬੰਦਾ ਉਹ ਦੇਛਾ ਵੀ ਦਾ ਛੱਡੋ ਸਾਹਿਬ ਹਮਾ ਚਲਾ ਲੈਣੀ ਐ ਹਮਾਰੇ ਮੱਲੇ ਪੁੱਜ ਮਨਾਰੇ ਕਾਹੋਂ ਮੋੜ ਦੇ ਰਹਿ ਗਿਆ ਉਹਦਾ ਜੇ ਤੁਹਾਨੂੰ ਦੀਦਾ ਨਹੀਂ ਤੁਹਾਡੇ ਪਿੰਡ 'ਚ ਕੋਈ ਮੈਨੂੰ ਦੱਸੋ ਮੇਰਾ ਲੱਭ ਲੈਣਾ ਕਿੰਨੇ ਆਪਣੇ ਸਿੱਖ ਲੋਗ ਗਿਆ ਯਾਰ ਮਾੜੇ ਹਾਲਾਤ ਆ ਨਿਆਣਿਆਂ ਦੇ ਮਾੜੇ ਹਾਲ ਆ ਐਣੀ ਕਰੋ ਲੋਕ ਡੇਰਿਆਂ ਦੀ ਜਾਂਦੇ ਆ ਇਸਾਈ ਹੋ ਗਿਆ ਸਾਰਾ ਉਧਰ ਏਰੀਆ ਭਾਈ ਉਹਨਾਂ ਨੂੰ ਮਿਲਦਾ ਹੈ ਮਕਾਨ ਮਿਲਦਾ ਹੈ ਰੁੱਟੀ ਪਾਣੀ ਮਿਲਦਾ ਹੈ ਹੈਲਪ ਹੁੰਦੀ ਆ ਜਿਹੜੇ ਪਾਣੀ ਚ ਲੁੜੇ ਆ ਉਹਨਾਂ ਨੂੰ ਉਹਨੇ ਪਸ਼ੂ ਲੈ ਕੇ ਦੇਣਾ ਤੁਸੀਂ ਕੀ ਲੈ ਕੇ ਦੇਣਾ ਤੁਸੜਾ ਪਰਨਾ ਪਉਂਦੀ ਆ ਜੀ ਸਿੱਖ ਐ ਤਾਂ ਹੋਗੇ ਉਦਾਂ ਹੋਵੇ ਭਾਈ ਯਾਰ ਮੇਰਾ ਬੱਸ ਨਹੀਂ ਚੱਲਦਾ ਪਿਆ ਇੱਕੋ ਹੀ ਨਿਕੋ ਆਹੀ ਤਰੀਕਾ ਆ ਲੋਕਾਂ ਤੱਕ ਗੱਲ ਪਹੁੰਚਾਉਣ ਦਾ ਸੋਚ ਕੇ ਦੇਖਿਓ ਜੋ ਆਸਥਾਨਾ ਨੂੰ ਪੈਸੇ ਦਿੰਦੇ ਜੋ ਬਾਹਰ ਪੈਸੇ ਦਿੰਦੀਆਂ ਭਈ ਪਾਰੋਂ ਕੌਣ ਆਇਆ ਸਾਰਾ ਇੱਕ ਦਾ ਬੰਦਾ ਆ ਜਾਂਦਾ ਇੱਕ ਦਾ ਬੰਦਾ ਆ ਜਾਂਦਾ ਮੇਰਾ ਬੀਬੀ ਵਧੀ ਆਉਂਦਾ ਆ ਇੱਕ ਬੰਦਾ ਆ ਇੱਕ ਬੰਦਾ ਜਿਹਨੂੰ ਕਹਿੰਦੇ ਹੁੰਦੇ ਇੱਕ ਬੰਦਾ ਆ ਕੋਈ ਹਿਮਾਚਲ ਤੋਂ ਆਇਆ ਕੋਈ ਆਇਆ ਦਿੱਲੀੋਂ ਅਰੰਦੀ ਦਾ ਛੱਡੋ ਚਿੱਟੀ ਚਮੜੀ ਵਾਲੀ ਛੱਡੋ ਕੋਈ ਇੰਡੀਆ ਤੋਂ ਆਇਆ ਸਾਡੀ ਹੈਲਪ ਕਰਨ ਕੇਰਲਾ ਚ ਪਾਣੀ ਆਉਂਦਾ ਤੁਸੀਂ ਉੱਥੇ ਮੂੰਹ ਚੱਕੇ ਹਿਮਾਚਲ ਉੱਥੇ ਮੂੰਹ ਚੱਕੇ ਪਰ ਅਸੀਂ ਸਾਲੀ ਕਦੋਂ ਵਗਲਾਂ ਸਾਡੇ ਲੋਕਾਂ ਨੂੰ ਯਾਰ ਉਹ ਬਾਹਰੀਆਂ ਗੱਲਾਂ ਨਹੀਂ ਕਰਨੀਆਂ ਉਹੀ ਲੋਕ ਵੀਡੀਓ ਲਈ ਜੋ ਚਾਹੁੰਦੇ ਆ ਵੀ ਸਾਡਾ ਪੈਸਾ ਸਾਡੇ ਤੇ ਲੱਗੇ ਪਹਿਲਾਂ ਬਾਕੀਆਂ ਦਾ ਠੇਕਾ ਆਪਾਂ ਨਹੀਂ ਲਿਆ ਆਪੀਆਂ ਦਾ 60 ਦੇਸ਼ ਆਪ ਹੀ ਦੇਖਣਗੇ ਭੈ ਦੋ ਚੰਗਾ ਪਖੰਡ ਫੜਿਆ ਯਾਰ ਓਕੇ ਬਾਈ ਬਾਲੀਆਂ ਗੱਲਾਂ ਨਹੀਂ ਕਰਨੀਆਂ ਵੀਡੀਓ ਸਾਰੇ ਫੋਨਾਂ 'ਚ ਪਹੁੰਚਾ ਦਿਓ ਵੀ ਆਪਣਾ ਪੈਸਾ ਆਪਣੇ ਤੇ ਲੱਗਣਾ ਚਾਹੀਦਾ ਆ ਬਾਕੀ ਫੇਰ ਦੇਖਾਂਗੇ ਠੀਕ ਐ ਨਾ ਸਾਰਾ ਪੰਜਾਬ ਰੁੜ ਚੱਲਾ ਆ ਤੇ ਮੇਰਾ ਮੇਰੇ ਏਰੀਆ 'ਚ ਕਿੰਨਾ ਪਾਣੀ ਆਇਆ ਆਇਆ ਸਾਲਾ ਕੋਈ ਦੇਖਣੋਂ ਓਕੇ ਯਾਰ ਮੈਨੂੰ ਐਨੀ ਹੋਰ ਤਰ੍ਹਾਂ ਹੋਈ ਜਾਂਦੀ ਆ ਐਨੀ ਮਿਕਲ ਪਿਆ ਪਿਆ ਪਹਚਾਇਓ ਵੀਡੀਓ ਸਾਰੇ ਪਾਸੇ ਤੇ ਜੈਸ ਜੈਸ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਕਮੈਂਟ ਹੋਈ ਕਰੋ ਜੋ ਚਾਹੁੰਦੇ ਸਾਡੇ ਨੇ ਪਹਿਲਾਂ ਪੈਸਾ ਲੱਗੇ ਠੀਕ ਹੈ ਨਾ ਤੇ ਲਾਂਭ ਤਾਂ ਪਾਉਣਾ ਉਹ ਨੂੰ ਜਿਹੜੇ ਬਾਹਰ ਜਾਂਦੇ ਆ ਪੈਸਾ ਸਾਡਾ ਲੈ ਕੇ ਪੰਜਾਬੀਆਂ ਦਾ ਸਤਿ ਸ੍ਰੀ ਅਕਾਲ ਦੱਸਿਓ ਤੁਸੀਂ ਸ਼ੁਕਰੀਆ ਔਖਾ